ਅਸੀਂ ਇਹਦੇ ਵਿੱਚੋਂ ਮੇਰ ਛੱਡਤੀ।
ਠੀਕ ਹੈ।
ਅਸੀਂ ਕਿਹਾ ਵੀ ਇਹ ਮਿਰਚਾਂ ਅੱਜ ਤੋਂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੀਆਂ ਹੋਈਆਂ, ਮਹਾਰਾਜ ਤੁਹਾਡੀਆਂ ਆ, ਵਧਣ ਘਟਣ, ਨੁਕਸਾਨ ਹੋਵੇ, ਕੁਛ ਹੋਵੇ, ਅਸੀਂ ਤੁਹਾਡੀ ਲੇਬਰ ਆ।
ਹੂੰ।
ਅਸੀਂ ਲੇਬਰ ਵੀ ਲੈਣੀ ਵੀ ਨਹੀਂ ਵੀ ਅਸੀਂ ਜੇ ਮਿਰਚਾਂ ਵੇਚੀਆਂ ਤਾਂ ਉਹਦੇ ਵਿੱਚੋਂ ਅਸੀਂ ਪੈਸੇ ਲਈ ਜਾਵਾਂਗੇ।
ਹਾਂ ਹਾਂ।
ਅਸੀਂ ਸਿਰਫ ਬਸ ਸੇਵਾ ਕਰਨੀ ਆ, ਅਸੀਂ ਸੇਵਾ ਸਮਝ ਕੇ ਮਿਰਚਾਂ ਪਾਲੀਏ ਤੇ ਤੁਹਾਡੇ ਸਾਹਮਣੇ ਆ ਮਿਰਚਾਂ।
ਬਿਲਕੁਲ ਜੀ, ਬਿਲਕੁਲ।
ਉਸ ਦਿਨ ਤੋਂ ਮਿਰਚਾਂ ਦਾ ਰੰਗ ਢੰਗ ਬਦਲ ਗਿਆ, ਇੰਨਾ ਫੁੱਲ ਲੱਗਾ, ਇੰਨਾ ਫਲ ਲੱਗਾ ਮਿਰਚਾਂ ਨੂੰ ਕਿ ਜਿਹਦਾ ਕੋਈ ਹਿਸਾਬ ਹੀ ਨਹੀਂ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਇਹ ਇਹ ਪ੍ਰਤੱਖ ਕਹਾਣੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੀ ਵਰਤੀ ਹੈ ਜੀ, ਖੇਡ ਸਾਡੇ ਅੱਖਾਂ ਦੇ ਸਾਹਮਣੇ।
ਬਿਲਕੁਲ ਜੀ, ਬਿਲਕੁਲ। ਜਿਹਨੂੰ ਆਪਾਂ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਤੇ ਅੱਜ ਭਰਾਓ ਮੈਂ ਜਲੰਧਰ ਇਲਾਕੇ ਦੇ ਵਿੱਚ ਫਿਰਦਾ। ਇੱਥੇ ਮੇਰੇ ਨਾਲ ਗਿਆਨੀ ਜੀ ਨੇ। ਇਹਨਾਂ ਦਾ ਜਦੋਂ ਮੈਨੂੰ ਫੋਨ ਆਇਆ, ਕਹਿੰਦੇ ਵੀ ਯਾਰ ਸਾਡੀਆਂ ਮਿਰਚਾਂ ਨਾ ਵੀ ਅਸੀਂ ਪ੍ਰਮਾਤਮਾ ਦੇ ਓਟ ਆਸਰੇ ਨਾਲ ਪੂਰ ਚਾੜੀਆਂ ਨੇ ਤੇ ਪ੍ਰਮਾਤਮਾ ਨੂੰ ਹੀ ਦਿੱਤੀਆਂ ਹੋਈਆਂ ਨੇ, ਤੇ ਕਹਿੰਦੇ ਅਸੀਂ ਉਹਦੇ ਉਹਦੀ ਲੇਬਰ ਆਂਗੇ। ਮੈਨੂੰ ਬੜੀ ਵਿਲੱਖਣ ਜੀ ਗੱਲ ਲੱਗੀ। ਮੈਂ ਕਿਹਾ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇੰਨਾ ਰੱਬ ਤੇ ਭਰੋਸਾ ਕਿਸੇ ਬੰਦੇ ਦਾ ਕਿਵੇਂ ਹੋ ਸਕਦਾ? ਤਾਂ ਚਲੋ ਆਜੋ ਆਪਾਂ ਗੱਲਬਾਤ ਕਰਦੇ ਆਂਗੇ। ਇੱਧਰ ਖਾਲਸਾ ਜੀ ਫਿਰਦੇ ਆ, ਵੀ ਕੀ ਘਟਨਾ ਕੀ ਗੱਲਬਾਤ ਆਪਾਂ ਸਾਰੀ ਇਹਨਾਂ ਤੋਂ ਹੀ ਜਾਣਾਂਗੇ। ਬਾਬਾ ਜੀ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਜੀ ਸੁ ਹਾਂਜੀ, ਚੜ੍ਹਦੀ ਕਲਾ ਜੀ।
ਹੋਰ ਠੀਕ ਹੋ ਜੀ? ਚੜ੍ਹਦੀ ਕਲਾ ਜੀ। ਤੇ ਇਹ ਜਿਵੇਂ ਹੁਣ ਆਪਾਂ ਮਿਰਚਾਂ ਦੇਖਦੇ ਹਾਂ ਜੀ, ਹਰੀਆਂ ਭਰੀਆਂ ਪਈਆਂ ਨੇ ਹਨਾ, ਇੱਕ ਬੂਟੇ ਦੇ ਪੰਜ ਪੰਜ ਛੇ ਛੇ ਕਿਲੋ ਮਿਰਚਾਂ ਹੋਣਗੀਆਂ।
ਹਾਂਜੀ ਹਾਂਜੀ, ਬਿਲਕੁਲ।
ਬਿਲਕੁਲ। ਵੀ ਇਹ ਸਾਰੀ ਘਟਨਾ ਕਿਵੇਂ ਹੋਈ ਜੀ? ਤੁਸੀਂ ਤਾਂ ਕਹਿੰਦੇ ਕਹਿੰਦੇ ਵੀ ਸਾਡੀਆਂ ਮਿਰਚਾਂ ਵੀ ਕਿਸੇ ਟਾਈਮ ਬਿਲਕੁਲ ਵੀ ਵਧੀਆ ਨਹੀਂ ਤੀ ਹੈਗੀਆਂ ਹਨਾ।
ਹਾਂਜੀ
ਤੇ ਇਹ ਮੈਨੂੰ ਸਫ਼ਰ ਬਾਰੇ ਦੱਸੋ ਜੀ, ਵੀ ਵੈਸੇ ਤੁਸੀਂ ਕੀ ਕਰਦੇ ਹੋ, ਕੀ ਤੁਹਾਡੀ ਪੜ੍ਹਾਈ ਕੀਤੀ ਵੀ ਹੈ, ਉਹ ਸਾਰੀ ਗੱਲ ਦੱਸੋ ਜੀ।
ਹਾਂਜੀ ਹਾਂਜੀ। ਮੇਰਾ ਨਾਮ ਬਲਵੀਰ ਸਿੰਘ ਹੈ ਜੀ, ਵਿਦਿਆਰਥੀ ਰਾੜਾ ਸਾਹਿਬ। ਮੈਂ ਕਾਫੀ ਸਾਲ ਰਾੜਾ ਸਾਹਿਬ ਰਿਹਾ ਮਹਾਂਪੁਰਖਾਂ ਦੀ ਸੇਵਾ ਦੇ ਵਿੱਚ, ਵਿਚਰਦਾ ਵੀ ਰਿਹਾ, ਸਕੂਲੀ ਵੀ ਪੜ੍ਹਾਈ ਗ੍ਰੈਜੂਏਸ਼ਨ ਕੀਤੀ ਹੈ, ਗਿਆਨੀ ਕੀਤੀ ਹੋਈ ਹੈ ਤੇ ਵੇਦਾਂਤ ਦੇ ਗ੍ਰੰਥ ਪੜ੍ਹੇ ਆ, ਨਿਰਮਲਿਆਂ ਤੋਂ ਹੀ ਪੜ੍ਹੇ ਆ।
ਠੀਕ ਹੈ ਜੀ।
ਬਾਕੀ ਜਿਹੜੇ ਸੰਤ ਗਿਆਨੀ ਇੰਦਰਜੀਤ ਸਿੰਘ ਜੀ ਰਕਵੇ ਵਾਲੇ, ਉਹਨਾਂ ਦੇ ਵਿਦਿਆਰਥੀ ਸੰਤ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ, ਉਹਨਾਂ ਦੇ ਵਿਦਿਆਰਥੀ ਸੰਤ ਬਾਬਾ ਬਲਵੀਰ ਸਿੰਘ ਜੀ ਟੂਟੋ ਮਜਾਰੇ ਵਾਲੇ ਸ਼ਾਸਤਰੀ ਜੀ, ਉਹ ਮੇਰੇ ਵਿੱਦਿਆ ਗੁਰੂ ਨੇ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਤੋਂ ਕਥਾ ਦੇ ਸਾਰੇ ਗ੍ਰੰਥ ਪੜ੍ਹੇ, ਸੰਥਿਆਵਾਂ ਕੀਤੀਆਂ ਆ, ਡਿਊਟੀ ਵੀ ਗ੍ਰੰਥੀ ਸਿੰਘ ਦੀ ਕੀਤੀ, ਕਥਾ ਦੀ ਵੀ, ਕੀਰਤਨ ਦੀ ਵੀ।
ਠੀਕ ਹੈ ਜੀ।
ਮਹਾਰਾਜ ਦੀ ਕਿਰਪਾ, ਉਹ ਜਸ ਕਰਾਉਂਦੇ ਜੀ ਆਪ ਦਾ ਥੋੜ੍ਹਾ ਬਹੁਤਾ।
ਠੀਕ ਹੈ ਜੀ।
ਤੇ ਹੁਣ ਸਬੱਬ ਇਹ ਬਣਿਆ, ਪਹਿਲਾਂ ਵੀ ਖੇਤੀ ਕਰਦੇ ਰਹੇ ਹਾਂ, ਚਲੋ ਛੋਟੇ ਹੁੰਦਿਆਂ ਤੋਂ ਵੀ ਇਹ ਪਿਤਾ ਪੁਰਖੀ ਕੰਮ ਆ।
ਠੀਕ ਹੈ ਜੀ।
ਹੁਣ ਸਬੱਬ ਇੱਦਾਂ ਬਣਿਆ ਵੀ ਕੋਈ ਬਿਧ ਬਣੀ ਮਹਾਰਾਜ ਦੀ ਕਿਰਪਾ ਦੇ ਨਾਲ, ਮੇਰੇ ਮਨ ਵਿੱਚ ਫੁਰਨਾ ਸੀਗਾ ਕਿ ਖੇਤੀ ਆਪਾਂ ਥੋੜ੍ਹੀ ਵੱਖਰੇ ਤਰੀਕੇ ਦੀ ਕਰਨੀ ਹੈ।
ਹੂੰ।
ਮਜ਼ਾ ਵੀ ਉਸੇ ਕੰਮ 'ਚ ਆਉਂਦਾ ਆ ਜਿਹੜਾ ਤੁਹਾਨੂੰ ਲੋਕੀ ਕਹਿਣ ਵੀ ਹੋਣਾ ਨਹੀਂ, ਜਾਂ ਜਿਹੜਾ ਵੱਖਰਾ ਹੋਵੇ।
ਬਿਲਕੁਲ ਬਿਲਕੁਲ ਜੀ।
ਝੋਨੇ ਦੀ, ਕਣਕ ਦੀ ਖੇਤੀ ਹਰ ਕੋਈ ਕਰੀ ਜਾਂਦਾ, ਲੇਬਰਾਂ ਕਰੀ ਜਾਂਦੀਆਂ।
ਬਿਲਕੁਲ ਜੀ। ਬਿਲਕੁਲ ਜੀ।
ਪਰ ਮੈਂ ਚਾਹੁੰਦਾ ਕਿ ਪੰਜਾਬ ਪੰਜਾਬ ਦੀ ਜਿਹੜੀ ਆਪਣੀ ਨੌਜਵਾਨੀ ਆ, ਉਹਨੂੰ ਥੋੜ੍ਹੀ ਚੀਜ਼ ਵੱਖਰੀ ਹੋਵੇ, ਉਹਨਾਂ ਨੂੰ ਪਤਾ ਲੱਗੇ ਕਿ ਪੰਜਾਬ ਦੀ ਧਰਤੀ ਇੰਨੀ ਜ਼ਰਖੇਜ਼ ਆ, ਇਹਦੇ ਵਿੱਚ ਕੁਛ ਮਰਜ਼ੀ ਤੁਸੀਂ ਬੀਜੋ, ਕੁਛ ਮਰਜ਼ੀ ਹੈ, ਸਾਰੀਆਂ ਚੀਜ਼ਾਂ ਹੁੰਦੀਆਂ।
ਹਾਂਜੀ। ਬਿਲਕੁਲ ਜੀ। ਬਿਲਕੁਲ ਜੀ। ਸਹੀ ਗੱਲ ਹੈ ਜੀ। ਬਿਲਕੁਲ ਜੀ।
ਤੇ ਸਬੱਬ ਬਣਿਆ ਫਿਰ ਮਿਰਚਾਂ ਦਾ, ਕਿਉਂਕਿ ਸਾਡੇ ਭੈਣ ਹੋਣੀ ਆ ਉਧਰ ਮੌੜ ਮੰਡੀ ਦੇ ਕੋਲ, ਉਹ ਖਰਬੂਜਾ ਲਾਉਂਦੇ ਆ।
ਹਾਂਜੀ। ਠੀਕ ਹੈ ਜੀ।
ਉਹ ਮੈਨੂੰ ਕਹਿੰਦੇ ਅਸੀਂ ਮਿਰਚ ਲਾਉਣੀ ਆ ਪਿਛਲੇ ਸਾਲ ਕਹਿੰਦੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਫਿਰ ਮੇਰੇ ਵੀ ਫੁਰਨਾ ਆ ਗਿਆ, ਅਸੀਂ ਮਿਰਚਾਂ ਦੀ ਖੇਤੀ ਸ਼ੁਰੂ ਕਰਤੀ ਜੀ।
ਠੀਕ ਹੈ ਜੀ।
ਇਹ ਖੇਤ ਤਿੰਨ ਸਾਲ ਲਗਭਗ ਵਿਹਲਾ ਸੀ, ਉਹ 'ਚ ਬਹੁਤ ਸਾਰਾ ਘਾਹ, ਇਹ ਆਰਗੈਨਿਕ ਰੱਖਣ ਦਾ ਵਿਚਾਰ ਸੀਗਾ ਸਰਦਾਰ ਸਰਦੂਲ ਸਿੰਘ ਜੀ ਹੁਣਿਆਂ ਦਾ।
ਠੀਕ ਹੈ। ਠੀਕ ਠੀਕ ਹੈ ਜੀ।
ਤੇ ਫਿਰ ਜਦੋਂ ਇਹ ਸਾਡੇ ਨਾਲ ਗੱਲ ਹੋਈ ਤੇ ਅਸੀਂ ਇੱਥੇ ਮਿਰਚ ਲਾਤੀ।
ਬਿਲਕੁਲ ਜੀ। ਠੀਕ ਹੈ ਜੀ।
ਇੱਥੇ ਘਾਹ ਬਹੁਤ ਚੜ ਗਿਆ, ਅਸੀਂ ਵਿਆਹ 'ਚ ਰੁੱਝ ਗਏ, ਅਸੀਂ ਵਿਆਹ ਵਿੱਚ ਨੱਚਦੇ ਰਹੇ ਤੇ ਘਾਹ ਖੇਤ ਵਿੱਚ ਨੱਚਦਾ ਰਿਹਾ।
ਬਿਲਕੁਲ। ਆਹ ਮੈਂ ਤੁਹਾਨੂੰ ਹੁਣ ਵੀ ਦਿਖਾਉਣਾ, ਦੇਖੋ ਤੁਸੀਂ ਵੀ ਕਿਵੇਂ, ਹਾਂ ਵੀ ਘਾਹ ਦੀ ਵੀ ਜੇ ਆਪਾਂ ਗੱਲ ਕਰੀਏ ਜੀ, ਜਿਵੇਂ ਤਿੰਨ ਸਾਲ ਬਾਹਣ ਵਿਹਲਾ ਰਿਹਾ ਗਾ ਹਨਾ, ਤਾਂ ਕਿਵੇਂ ਆਲੇ ਦੁਆਲੇ ਜਿਹੜਾ ਘਾਹ ਗਾ, ਆਮ ਬੰਦਾ ਹੀ ਨਹੀਂ ਇੰਨਾ ਇੰਨਾ ਘਾਹ ਦੇਖ ਕੇ ਬੰਦਾ ਕਹਦੇ ਵੀ ਯਾਰ ਮੈਥੋਂ ਵੀ ਘਾਹ ਦਾ ਜਿਹੜਾ ਨਿਪਟਾਰਾ ਉਹ ਨਹੀਂ ਹੋਣਾ ਹਨਾ।
ਹਾਂਜੀ, ਇੱਧਰ ਤੜਾਈ ਲੱਗੀ ਲੱਗ ਗਈ ਜੀ। ਹਾਂਜੀ ਹਾਂਜੀ,
ਤੇ ਇੱਥੇ ਤੁਸੀਂ ਬੂਟਿਆਂ ਤੇ ਦੇਖੋ ਕਿੰਨੀਆਂ ਕਿੰਨੀਆਂ ਮਿਰਚਾਂ ਨਾਲ ਇਹ ਲੱਦੇ ਪਏ ਨੇਗੇ ਵੀ ਤੁਸੀਂ।
ਬਿਲਕੁਲ ਜੀ। ਹਾਂਜੀ, ਆਹ ਦੇਖੋ ਸ਼ੇਰਗਿੱਲ ਸਾਹਿਬ, ਇੱਧਰ ਦੇਖੋ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਹਾਂਜੀ, ਇਹਨਾਂ ਨੂੰ ਚਾਰ ਚਾਰ ਪੰਜ ਪੰਜ ਕਿਲੋ ਮਿਰਚ ਆ ਤੇ ਰੇਟ ਵੀ ਮਹਾਰਾਜ ਦੀ ਕਿਰਪਾ ਨਾਲ ਹੁਣ ਸਿਰੇ ਆ, ਪੀਕ ਤੇ ਆ।
ਸਹੀ ਗੱਲ ਹੈ ਜੀ। ਤੇ ਇਹ ਜੀ ਜਿਵੇਂ ਤੁਸੀਂ ਕਹਿੰਦੇ ਸੀਗੇ, ਮੈਨੂੰ ਉਹ ਸਾਰੀ ਗੱਲ ਦੱਸੋ ਜਿਹੜੀ ਆਪਣੀ ਫੋਨ ਤੇ ਗੱਲ ਹੋਈ ਸੀਗੀ।
ਤੇ ਹਾਂਜੀ, ਫਿਰ ਫਿਰ ਅਸੀਂ ਇੱਥੇ ਮਿਰਚ ਲਾ ਲਈ ਤੇ ਘਾਹ ਉੱਤੇ ਦੀ ਚੜ ਗਿਆ। ਅਸੀਂ ਬਹੁਤ ਜਦੋਜਹਿਦ ਕੀਤੀ ਘਾਹ ਦੇ ਨਾਲ, ਕਦੇ ਲੇਬਰ ਪਾ, ਕਦੇ ਆਪ ਲੱਗ, ਕਦੇ ਕੁਛ।
ਹਾਂਜੀ,
ਸਾਡਾ ਮਨ ਪਹਿਲੀ ਤੜਾਈ ਵੇਲੇ ਡੋਲ ਗਿਆ ਅਸਲ ਦੇ ਵਿੱਚ।
ਠੀਕ ਹੈ ਜੀ।
ਉੱਦਾਂ ਤਾਂ ਇਹ ਖੇਤੀ ਦਾ ਕੰਮ ਆਪਾਂ ਨੂੰ ਪਤਾ ਹੈ ਜਿਗਰੇ ਵਾਲਾ ਹੁੰਦਾ, ਆਪਣੇ ਮਾਪੇ ਮਾਪਿਆਂ ਨੇ ਆਪਾਂ ਨੂੰ ਇਹੀ ਸਿੱਖਿਆ ਦਿੱਤੀ ਆ ਕਿ ਤੁਸੀਂ ਜਿਗਰੇ ਨਾਲ ਹੀ ਕਰਨਾ, ਤੇ ਜੱਟ ਹਮੇਸ਼ਾ ਛੇ ਮਹੀਨੇ ਉਡੀਕ ਕਰਦਾ, ਬੀਜ ਕੇ ਕੋਲੋਂ ਲਾਈ ਜਾਂਦਾ।
ਹਾਂ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਫਿਰ ਅਸੀਂ ਬੌਰੀਏ ਸਿੱਖ ਹੁੰਦੇ ਜਿਹੜੇ ਖੇਤੀ ਕਰਦੇ, ਉਹਨਾਂ ਨਾਲ ਗੱਲ ਕੀਤੀ ਇੱਕ ਦੋ ਨਾਲ, ਸਾਡੀ ਗੱਲ ਬਣ ਵੀ ਚੱਲੀ ਸੀ।
ਹਾਂਜੀ, ਹਾਂ, ਠੀਕ ਹੈ, ਠੀਕ ਹੈ ਜੀ,
ਅਸੀਂ ਉੱਕੇ ਪੁੱਕੇ ਪੈਸਿਆਂ 'ਚ ਉਹਨਾਂ ਨੂੰ ਮਿਰਚਾਂ ਦੇਣ ਲੱਗੇ ਸੀ। ਅਸੀਂ ਇੱਥੇ ਬੈਠੇ ਉਦਣ, ਤੇ ਅਸੀਂ ਬੈਠੇ ਬੈਠੇ ਸਿੰਘਣੀ ਕਹਿੰਦੀ ਵੀ ਆਪਾਂ ਉਹਨਾਂ ਨੂੰ ਕਿਉਂ ਦੇਣੇ ਆ, ਆਪਾਂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਉਹਨਾਂ ਨੂੰ ਦੇ ਦਈਏ, ਸਭ ਤੋਂ ਵੱਡੇ ਵਪਾਰੀ ਤਾਂ ਉਹ ਆ।
ਠੀਕ ਹੈ ਜੀ। ਹਾਂ, ਅੱਛਾ ਜੀ, ਸਹੀ ਗੱਲ ਹੈ।
ਅਸੀਂ ਆਖਿਆ ਵੀ ਹਾਂ, ਆਹ ਤਾਂ ਗੱਲ, ਮੈਂ ਕਿਹਾ ਵੀ ਇਹ ਤਾਂ ਉਹ ਗੱਲ ਹੋ ਗਈ। ਇੱਕ ਸਾਖੀ ਆਉਂਦੀ ਛੋਟੀ ਜਿਹੀ, ਮੈਂ ਟੂਕ ਦਿੰਦਾ, ਵੀਡੀਓ ਲੰਬੀ ਨਾ ਹੋਵੇ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ।
ਇੱਕ ਰਾਜਾ ਸੀ, ਉਹ ਬੜਾ ਧਰਮਾਤਮਾ ਰਾਜਾ ਸੀ, ਬਚਪਨ ਤੋਂ ਉਹਦੇ ਨਾਮ ਜਪਣ ਦੀ ਇੱਛਾ ਸੀ ਮਨ ਵਿੱਚ, ਤੇ ਉਹ ਪਰ ਉਹਨੂੰ ਮਾਹੌਲ ਨਹੀਂ ਸੀ ਮਿਲ ਰਿਹਾ ਨਾਮ ਜਪਣ ਦਾ।
ਠੀਕ ਹੈ ਜੀ। ਬਿਲਕੁਲ ਜੀ।
ਉਹ ਕਿਉਂਕਿ ਰਾਜਾ ਨਿਆਂ ਕਰਦਾ, ਕੁਛ ਕਰਦਾ, ਉਹਦੀ ਜ਼ਿੰਦਗੀ ਸਾਰੀ ਇਸੇ ਕੰਮਾਂ 'ਚ ਹੀ ਲੰਘ ਗਈ।
ਹੂੰ, ਬਿਲਕੁਲ ਜੀ।
ਇੱਕ ਵਾਰੀ ਉਹਨੂੰ ਇੱਕ ਮਹਾਤਮਾ ਮਿਲੇ, ਮਹਾਂਪੁਰਖ ਕਮਾਈ ਵਾਲੇ।
ਹਾਂਜੀ, ਠੀਕ ਹੈ।
ਉਹਨਾਂ ਕੋਲ ਉਹਨੇ ਆਪਦਾ ਫੁਰਨਾ ਜ਼ਾਹਰ ਕੀਤਾ ਕਿ ਮਹਾਂਪੁਰਖੋ, ਮੇਰੇ ਅੰਦਰ ਬੈਰਾਗ ਬਹੁਤ ਆ ਪਰਮੇਸ਼ਰ ਨੂੰ ਮਿਲਣ ਦਾ, ਉਹਦਾ ਨਾਮ ਜਪਣ ਦਾ, ਪਰ ਮੈਨੂੰ ਮਾਹੌਲ ਨਹੀਂ ਮਿਲ ਰਿਹਾ, ਮੈਂ ਕੰਮਾਂ ਕਾਰਾਂ ਵਿੱਚ ਬਿਜ਼ੀ ਹਾਂ, ਬਹੁਤ ਜ਼ਿਆਦਾ ਮੈਂ ਰੁੱਝਿਆ ਰਹਿਣਾ ਤੇ ਮੇਰੀ ਜ਼ਿੰਦਗੀ ਬੀਤੀ ਜਾਂਦੀ ਹੈ।
ਹੂੰ, ਬਿਲਕੁਲ ਜੀ, ਬਿਲਕੁਲ। ਹਾਂਜੀ,
ਮਹਾਂਪੁਰਖ ਕਹਿੰਦੇ ਲੈ ਇਹ ਬੜੀ ਗੱਲ ਆ, ਇਹਦਾ ਤੇਰਾ ਹੱਲ ਕਰ ਦਿੰਦੇ ਆ।
ਠੀਕ ਹੈ ਜੀ।
ਕਹਿੰਦਾ ਜੀ ਦੱਸੋ। ਕਹਿੰਦੇ ਤੂੰ ਰਾਜ ਭਾਗ ਛੱਡ ਦੇ, ਕਿਸੇ ਨੂੰ ਦਾਨ ਦੇ ਦੇ, ਬਹੁਤ ਵੱਡੀ ਗੱਲ ਸੀ।
ਹਾਂ ਹਾਂ, ਬਿਲਕੁਲ
ਰਾਜਾ ਕਹਿੰਦਾ ਜੀ ਠੀਕ ਆ। ਉਹਦਾ ਮਨ ਬਣਿਆ ਸੀ ਪੂਰਾ। ਬੈਰਾਗ ਦਾ ਮਤਲਬ ਇਹ ਹੁੰਦਾ ਤੜਪ ਕਿਸੇ ਨੂੰ ਮਿਲਣ ਦੀ।
ਬਿਲਕੁਲ ਜੀ।
ਤੇ ਰਾਜੇ ਨੂੰ ਕਹਿੰਦੇ ਤੂੰ ਫੁਰਨਾ ਕਰ ਦੇ, ਸਾਨੂੰ ਅਰਪਣ ਕਰ ਦੇ ਰਾਜ, ਤੂੰ ਚੂਲੀ ਛੱਡ ਦੇ।
ਹੂੰ,
ਅੱਗੇ ਇਦਾਂ ਹੀ ਹੁੰਦੇ ਸੀ, ਬਚਨ ਦੇ ਬਲੀ ਹੁੰਦੇ ਸੀ ਲੋਕ।
ਬਿਲਕੁਲ ਜੀ।
ਰਾਜੇ ਨੇ ਪ੍ਰਣ ਕਰਤਾ, ਚੂਲੀ ਛੱਡਤੀ, ਲਓ ਜੀ ਅੱਜ ਤੋਂ ਮੈਂ ਆਪਦਾ ਰਾਜ ਭਾਗ ਮਹਾਂਪੁਰਖੋ ਤੁਹਾਨੂੰ ਦੇ ਰਿਹਾ।
ਹਾਂਜੀ।
ਹੋ ਗਈ ਗੱਲ। ਉਹਨਾਂ ਨੂੰ ਪਤਾ ਲੱਗ ਗਿਆ ਵੀ ਰਾਜਾ ਵਾਕਈ ਤਿਆਗੀ ਹੈ।
ਹੂੰ।
ਕਹਿੰਦੇ ਵੀ ਰਾਜਨ ਹੁਣ ਗੱਲ ਸੁਣ, ਤੂੰ ਤੇਰੇ ਨਾਲ ਗੱਲ ਕਰਨੀ ਆ ਅਸੀਂ ਵੀ।
ਹੂੰ।
ਦੇਖ ਰਾਜ ਭਾਗ ਮੈਂ ਕਦੀ ਕੀਤਾ ਨਹੀਂ, ਮੈਂ ਤਾਂ ਸਾਧੂ ਐ ਜੰਗਲਾਂ 'ਚ ਰਹਿਣ ਵਾਲਾ, ਤੂੰ ਰਾਜ ਭਾਗ ਕਰ ਸਕਦਾ, ਮੈਂ ਸਿਰਫ ਬੰਦਗੀ ਕਰ ਸਕਦਾ।
ਹੂੰ। ਬਿਲਕੁਲ।
ਆਪਾਂ ਇਦਾਂ ਨਾ ਕਰੀਏ ਵੀ ਮੈਨੂੰ ਬੰਦਰਾ ਬੰਦਾ ਕੋਈ ਰੱਖਣਾ ਹੀ ਪੈਣਾ ਰਾਜ ਭਾਗ ਕਰਨ ਲਈ, ਤੇ ਮੈਂ ਤੈਨੂੰ ਤੈਨੂੰ ਹੀ ਨਾ ਰੱਖ ਲਵਾਂ, ਤੇ ਤੂੰ ਮੇਰਾ ਰਾਜ ਭਾਗ ਦੇਖੀ ਜਾਈਂ, ਮੈਂ ਤੈਨੂੰ ਬਣਦਾ ਖਰਚਾ ਪਾਣੀ ਦੇਈ ਜਾਊਂ, ਤੇ ਤੂੰ ਸਮਝੀ ਨਾ ਆਪਣਾ ਰਾਜ, ਰਾਜ ਮੇਰਾ ਹੀ ਸਮਝੀ ਜਾਈਂ, ਉਦਾਂ ਤੂੰ ਕਰੀ ਚੱਲ, ਮੈਂ ਤੈਨੂੰ ਦੇਈ ਜਾਊਂ ਜਿਹੜੀ ਚੀਜ਼ ਦੀ ਲੋੜ।
ਬਿਲਕੁਲ। ਹੂੰ। ਹਾਂ। ਹੂੰ। ਹਾਂ। ਹਾਂ।
ਉਹ ਸਮਝਾਉਣ ਦਾ ਤਰੀਕਾ ਸੀ ਮਹਾਂਪੁਰਖਾਂ ਦਾ, ਔਰ ਉਹਨਾਂ ਨੂੰ ਰਾਜ ਭਾਗ ਦੇ ਨਾਲ ਕੋਈ ਲਗਾਅ ਨਹੀਂ ਸੀਗਾ।
ਠੀਕ ਹੈ। ਹਾਂ। ਬਿਲਕੁਲ ਜੀ।
ਉਹਨਾਂ ਨੇ ਉਹਦੇ ਅੰਦਰੋਂ ਅਟੈਚਮੈਂਟ ਖਤਮ ਕਰਨੀ ਸੀ ਰਾਜੇ ਦੇ।
ਹਾਂ।
ਤੇ ਰਾਜਾ ਕਹਿੰਦਾ ਜੀ ਆਹ ਤਾਂ ਫਿਰ ਠੀਕ ਹੋ ਗਿਆ, ਬਹੁਤ ਵਧੀਆ।
ਹਾਂ।
ਉਹਨਾਂ ਨੇ ਫੁਰਨਾ ਕਰਤਾ ਵੀ ਰਾਜ ਭਾਗ ਮਹਾਂਪੁਰਖਾਂ ਦਾ, ਮੈਂ ਉਦਾਂ ਕਰੀ ਜਾਊਂ। ਉਹਦੇ ਅੰਦਰ ਸਮਰਪਿਤ ਭਾਵ ਆ ਗਿਆ, ਉਹਦੀ ਆਪਣਾਪਣ ਖਤਮ ਹੋ ਗਿਆ, ਮੇਰ ਖਤਮ ਹੋ ਗਈ।
ਹੂੰ। ਬਿਲਕੁਲ।
ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ, ਜਬ ਮੇਰੀ ਮੇਰੀ ਮਿਟ ਜਾਏ ਤਬ ਪ੍ਰਭ ਕਾਜ ਸਵਾਰੇ ਆਏ।
ਹਾਂ। ਬਿਲਕੁਲ।
ਜਦੋਂ ਰਾਜੇ ਨੇ ਮੇਰੀ ਮੇਰੀ ਛੱਡਤੀ, ਮੇਰ ਛੱਡਤੀ, ਰਾਜ ਭਾਗ ਮਹਾਂਪੁਰਖਾਂ ਦਾ ਹੋ ਗਿਆ। ਰਾਜਾ ਰਾਜ ਭਾਗ ਕਰੀ ਗਿਆ, ਉਹਦਾ ਨਿਰਲੇਪ ਰਿਹਾ, ਉਹਦੀ ਅਵਸਥਾ ਬਣ ਗਈ, ਤਰ ਗਿਆ।
ਹੂੰ। ਬਿਲਕੁਲ ਜੀ।
ਹੁਣ ਇਹ ਜਿਹੜੀਆਂ ਮਿਰਚਾਂ ਸੀ ਉਸ ਚੀਜ਼ ਨਾਲ ਮੈਂ ਜੋੜਦਾ ਤਾਂ ਨਹੀਂ ਵੈਸੇ, ਉਹ ਥੋੜੀ ਜਿਹੀ ਉਹਦੇ ਨਾਲ ਸੇਮ ਹੋ ਰਹੀ ਆ ਗੱਲ।
ਹੂੰ।
ਅਸੀਂ ਇਹਦੇ ਵਿੱਚੋਂ ਮੇਰ ਛੱਡਤੀ, ਅਸੀਂ ਕਿਹਾ ਵੀ ਇਹ ਮਿਰਚਾਂ ਅੱਜ ਤੋਂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੀਆਂ ਹੋਈਆਂ, ਮਹਾਰਾਜ ਤੁਹਾਡੀਆਂ ਆ, ਵਧਣ ਘਟਣ ਨੁਕਸਾਨ ਹੋਵੇ ਕੁਛ ਹੋਵੇ, ਅਸੀਂ ਤੁਹਾਡੀ ਲੇਬਰ ਆ।
ਠੀਕ ਹੈ। ਹੂੰ। ਹਾਂ।
ਅਸੀਂ ਲੇਬਰ ਵੀ ਲੈਣੀ ਵੀ ਨਹੀਂ ਵੀ ਅਸੀਂ ਜੇ ਮਿਰਚਾਂ ਵੇਚੀਆਂ ਤਾਂ ਉਹਦੇ ਵਿੱਚੋਂ ਅਸੀਂ ਪੈਸੇ ਲਈ ਜਾਵਾਂਗੇ।
ਹਾਂ।
ਅਸੀਂ ਸਿਰਫ ਬਸ ਸੇਵਾ ਕਰਨੀ ਆ, ਅਸੀਂ ਸੇਵਾ ਸਮਝ ਕੇ ਮਿਰਚਾਂ ਪਾਲੀਏ ਤੇ ਤੁਹਾਡੇ ਸਾਹਮਣੇ ਆ ਮਿਰਚਾਂ।
ਬਿਲਕੁਲ ਜੀ, ਬਿਲਕੁਲ।
ਉਸ ਦਿਨ ਤੋਂ ਮਿਰਚਾਂ ਦਾ ਰੰਗ ਢੰਗ ਬਦਲ ਗਿਆ, ਇੰਨਾ ਫੁੱਲ ਲੱਗਾ, ਇੰਨਾ ਫਲ ਲੱਗਾ ਮਿਰਚਾਂ ਨੂੰ ਕਿ ਜਿਹਦਾ ਕੋਈ ਹਿਸਾਬ ਹੀ ਨਹੀਂ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਇਹ ਇਹ ਪ੍ਰਤੱਖ ਕਹਾਣੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੀ ਵਰਤੀ ਹੈ ਜੀ, ਖੇਡ ਸਾਡੇ ਅੱਖਾਂ ਦੇ ਸਾਹਮਣੇ।
ਬਿਲਕੁਲ ਜੀ, ਬਿਲਕੁਲ। ਜਿਹਨੂੰ ਆਪਾਂ ਕਹਿ ਦਿੰਦੇ ਵੀ ਕਲਾ ਵਰਤਦੀ ਆ, ਹਨਾ।
ਹਾਂਜੀ, ਇਹ ਇਹ ਕਲਾ ਵਰਤੀ ਹੈ ਜੀ ਵਾਕਈ।
ਬਿਲਕੁਲ ਜੀ। ਤੇ ਉਹ ਗੱਲ ਤੋਂ ਬਾਅਦ ਫਿਰ ਹਫ਼ਤੇ ਕੁ ਬਾਅਦ ਮਿਰਚਾਂ ਦਾ ਫਰਕ ਪੈ ਗਿਆ ਜੀ।
ਹਫਤਾ ਵੀ ਨਹੀਂ ਮੈਨੂੰ ਤਾਂ ਲੱਗਦੀ ਜੀ ਪਿਆ।
ਅੱਛਾ ਜੀ।
ਮੀਂਹ ਬਹੁਤ ਬੜੇ ਪਏ, ਜਦੋਂ ਹਰ ਕੋਈ ਕਿਸਾਨ ਹੁੰਦੇ, ਮਿਰਚ ਦੀ ਖੇਤੀ ਨਰਮੇ ਵਾਂਗੂ ਹੈ ਸੇਮ, ਨਰਮਾ ਵੀ ਪਾਣੀ ਨਹੀਂ ਜ਼ਿਆਦਾ ਚਾਹੁੰਦਾ, ਉਵੇਂ ਹੀ ਇਹਨੂੰ ਬਿਮਾਰੀ ਪੈਂਦੀ, ਉਨੀਆਂ ਸਪਰੇਵਾਂ ਹੁੰਦੀਆਂ ਸਪਰੇਹਾਂ।
ਹਾਂ ਜੀ। ਬਿਲਕੁਲ।
ਫਿਰ ਜਦੋਂ ਮੀਂਹ ਪਏ ਬਹੁਤ, ਪੰਦਰਾਂ ਦਿਨ ਲਗਾਤਾਰ, ਇੱਕ ਦਿਨ ਹਟ ਜੇ ਇੱਕ ਦਿਨ ਲੱਗ ਜੇ, ਜਦੋਂ ਮਨ ਡੋਲਿਆ ਕਰੇ ਨਾਲ ਹੀ ਉਹ ਗੱਲ ਆ ਜਾ ਕਰੇ ਵੀ ਆਪਣੀਆਂ ਤਾਂ ਹੈ ਹੀ ਨਹੀਂ, ਜਿਹੜਾ ਮੀਂਹ ਪਾਉਂਦਾ ਜਿਹਦੀਆਂ ਹੈਗੀਆਂ ਆਪਾਂ ਤਾਂ ਛੱਡ ਚੁੱਕੇ ਆ ਨਾ, ਤੇ ਆਪਾਂ ਨੂੰ ਫਿਕਰ ਕਾਹਦਾ।
ਹਾਂ ਜੀ। ਆਪਣੀਆਂ ਤਾਂ ਹੈ ਹੀ ਨਹੀਂ। ਸਹੀ ਗੱਲ ਹੈ ਵੀ ਜਿਹੜਾ ਮੀਂਹ ਪਾਉਂਦਾ ਉਸ।
ਇੱਥੋਂ ਅੰਦਰੋਂ ਇੰਨਾ ਸੌਖੇ ਰਹੇ ਅਸੀਂ, ਆ ਆ ਮਹਾਰਾਜ ਦੀ ਛੱਤ ਥੱਲੇ ਖੜੇ ਆ, ਬੜੇ ਸੌਖੇ ਰਹੇ।
ਹਾਂ। ਹੂੰ।
ਇਹੀ ਚੀਜ਼ ਆ ਵੀ ਉਹ ਫੁਰਨਾ ਵੀ ਆਪ ਬਖਸ਼ਦਾ, ਖੇਡਾਂ ਵੀ ਆਪ ਬਣਾਉਂਦਾ ਸਾਰੀਆਂ, ਜਿਹੋ ਜਿਹਾ ਆਪਣਾ ਮਾਰਗ ਆ ਉਹੋ ਜਿਹੀ ਉਹਨਾਂ ਨੇ ਖੇਡ ਬਣਾਤੀ ਆ।
ਬਿਲਕੁਲ ਜੀ।
ਹਾਂਜੀ ਹਾਂਜੀ।
ਬਿਲਕੁਲ ਜੀ, ਬਿਲਕੁਲ। ਆਹ ਮਿਰਚਾਂ ਦੇਖੋ ਜੀ ਹੁਣ ਤੁਸੀਂ, ਮੈਂ ਕਹਿਣਾ ਕਿਵੇਂ ਲੱਦੀਆਂ ਪਈਆਂ ਨੇ ਦੇਖੋ।
ਤੇ ਦੂਜੀ ਗੱਲ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਨੌਜਵਾਨੀ ਨੂੰ,
ਹਾਂਜੀ।
ਇਹ ਤਾਂ ਹੈ ਨਹੀਂ ਵੀ ਰੇਟ ਮਿਰਚ ਦਾ ਆਉਂਦਾ ਹੀ ਨਹੀਂ, ਪਹਿਲੀ ਤੜਾਈ ਤੇ ਨਹੀਂ ਆਊਗਾ, ਦੂਜੀ ਤੇ ਨਹੀਂ ਆਊ, ਜੁਲਾਈ ਤੱਕ ਤਾਂ ਕੁਛ ਅਸਾਰ ਹੁੰਦੇ ਆ ਵੀ ਰੇਟ ਨਹੀਂ ਆਉਂਦਾ।
ਹੂੰ ਹਾਂ, ਬਿਲਕੁਲ।
ਜਿਹੜਾ ਨੌ ਤਰੀਕ ਦਾ ਰੇਟ ਆ ਜਲੰਧਰ ਦਾ ਮੰਡੀ ਦਾ, ਹਾਂਜੀ, ਉਹ ਮੈਂ ਕਿਸੇ ਤੋਂ ਸੁਣਿਆ, ਜਿਹੜਾ ਮੈਂ ਦੇ ਕੇ ਆਇਆ ਉਹ ਤਾਂ ਪੰਤਾਲੀ ਕੁ ਦੇ ਲਾਗੇ ਛਾਗੇ ਦਿੱਤੀ ਆ, ਹੋ ਸਕਦਾ ਇਹ ਗੱਲ ਕਰਨੀ ਹੋਵੇ ਜਾਂ ਨਾ ਵੀਡੀਓ 'ਚ, ਪਰ ਪੰਜਾਹ ਰੁਪਈਏ ਵਪਾਰੀ ਨੇ ਮਿਰਚ ਵੇਚ ਕੇ ਉੱਤੇ ਸੱਤ ਪਰਸੈਂਟ ਉਹਨਾਂ ਦਾ ਖਰਚਾ ਹੁੰਦਾ, ਉਹ ਵੀ ਖਰਚਾ ਉਹ ਤੋਂ ਲਿਆ ਬੰਦੇ ਤੋਂ ਜਿਹਨੂੰ ਮਿਰਚ ਵੇਚੀ ਆ, ਯਾਨੀ ਕਿ ਪਚਵੰਜਾ ਛਪੰਜਾ ਰੁਪਈਏ ਮਿਰਚ ਵਿਕ ਗਈ।
ਹੂੰ, ਆਹ ਨੌ ਜੁਲਾਈ ਦਾ। ਹਾਂਜੀ, ਠੀਕ ਹੈ ਜੀ। ਹੂੰ, ਠੀਕ ਹੈ, ਠੀਕ ਹੈ ਜੀ।
ਤੇ ਹੁਣ ਤੁਸੀਂ ਆਪ ਹਿਸਾਬ ਲਾ ਲਓ। ਤੇ ਪਹਿਲੀ ਤੜਾਈ ਤੇ ਇਹ ਵੀ ਐਨ ਆਰ ਸਾਹਿਬਾਂ ਆ, ਇਹ ਇੱਕ ਖੇਤ ਦੀ ਤੜਾਈ ਜਿਵੇਂ ਹਾਂ ਹੁਣ ਫਲ ਪੰਜ ਛੇ ਤੜਾਈਆਂ ਦਿੰਦੀ ਆ, ਇਹ ਢਾਈ ਸੌ ਕੁਆਂਟਲ ਤੱਕ ਵੀ ਚੱਲ ਜਾਂਦੀ ਬੰਦਾ ਜੇ ਸੇਵਾ ਕਰਨ ਵਾਲਾ ਹੋਵੇ ਕਿੱਲੇ ਦੀ।
ਬਿਲਕੁਲ। ਠੀਕ ਹੈ ਜੀ। ਹਾਂਜੀ, ਢਾਈ ਸੌ ਕੁਆਂਟਲ।
ਹਾਂਜੀ, ਸਾਰੀਆਂ ਤੜਾਈਆਂ ਦੀ।
ਠੀਕ ਹੈ ਜੀ,
ਹੁਣ ਲਗਭਗ ਇਹ ਚਾਲੀ ਤੋਂ ਪੰਜਾਹ ਕੁਆਂਟਲ ਤਾਂ ਆਪਣੇ ਆ ਖੇਤ 'ਚ ਮਿਰਚ ਹੈਗੀ ਆ, ਜੇ ਰੇਟ ਵਧੀਆ ਆ ਜਾਵੇ।
ਠੀਕ ਹੈ ਜੀ। ਬਿਲਕੁਲ। ਇਹ ਲਾਈ ਬਾਬਾ ਜੀ ਕਿਹੜੇ ਸਮੇਂ 'ਚ ਲਾਈ ਸੀ ਮਿਰਚ ਇਹ?
ਇਹ ਅੱਠ ਫਰਵਰੀ ਦੀ ਲਾਈ ਆ ਜੀ।
ਅੱਠ ਫਰਵਰੀ ਦੀ।
ਹਾਂਜੀ, ਅੱਠ ਫਰਵਰੀ।
ਪਹਿਲਾਂ ਇਹ 'ਚ ਆਲੂ ਸੀਗੇ ਜਾਂ ਕੀ ਸੀਗਾ?
ਇਹ ਵਿਹਲਾ ਸੀ ਜੀ ਬਿਲਕੁਲ।
ਅੱਛਾ, ਵਿਹਲਾ ਸੀ ਵਾਹਣ।
ਹਾਂਜੀ, ਬਿਲਕੁਲ ਵਿਹਲਾ ਸੀ।
ਠੀਕ ਹੈ। ਅੱਠ ਫਰਵਰੀ ਨੂੰ ਲਾਈ ਇਹ, ਤੇ ਉਸ ਤੋਂ ਬਾਅਦ ਜਿਵੇਂ ਤੁਸੀਂ ਰੇਹਾਂ ਸਪਰੇਹਾਂ ਆਪਦਾ ਮਨ ਬਹੁਤ ਕੀਤਾ ਵਰਤਿਆ, ਆਪਦਾ ਦਿਮਾਗ ਵਰਤਿਆ ਆਪਾਂ ਕਹੀਏ ਹਨਾ, ਹਾਂ, ਨਹੀਂ ਕੋਈ ਗੱਲ ਰਾਹ ਪਈ।
ਹਾਂਜੀ ਹਾਂਜੀ, ਜਾਂਦੀ ਵਾਹ ਲਾਈ।
ਤੇ ਉਦੋਂ ਬਾਅਦ ਫਿਰ ਗੁਰੂ ਰਾਮਦਾਸ ਮਹਾਰਾਜ ਦੇ ਜਦੋਂ ਇਹ ਹਵਾਲੇ ਕਰਤੀ ਵੀ ਮਹਾਰਾਜ ਇਹ ਤਾਂ ਤੁਹਾਡੀ ਹੈ, ਫੇਰ ਰੰਗ ਭਾਗ ਲੱਗੇ।
ਹਾਂਜੀ ਹਾਂਜੀ ਹਾਂਜੀ,
ਤੇ ਹੁਣ ਆਹ ਮਿਰਚਾਂ ਤੁਹਾਡੇ ਸਾਹਮਣੇ ਨੇ ਭਰਾਵੋ, ਮੈਂ ਕਹਿੰਦਾ ਵੀ ਤੁਸੀਂ ਦੇਖ ਸਕਦੇ ਹੋ, ਜਿਹੜੇ ਖਿਡਾਰੀ ਬੰਦੇ ਨੇ ਉਹ ਮਿਰਚਾਂ ਲੱਗੀਆਂ ਦੇਖ ਕੇ ਸਮਝ ਜਾਣਗੇ ਵੀ ਇਹ ਕੀ ਕੌਤਕ ਵਰਤਿਆ ਹਨਾ।
ਜਿਹੜਾ ਮਰਜ਼ੀ ਬੂਟਾ ਦੇਖ ਲਓ। ਹਾਂਜੀ
ਬਿਲਕੁਲ ਜੀ। ਤੇ ਉਦੋਂ ਪਹਿਲਾਂ ਜਿਵੇਂ ਹੁਣ ਜੀ ਮਿਰਚਾਂ ਦਾ ਰੇਟ ਆਪਾਂ ਕਹਿੰਦੇ ਆ ਜ਼ਿਆਦੇ ਆ ਹਨਾ, ਤੇ ਉਸ ਤੋਂ ਪਹਿਲਾਂ ਜਦੋਂ ਮੰਦੇ ਰੇਟ ਸੀ, ਜਿਵੇਂ ਮੈਂ ਵੀ ਦੇਖਿਆ ਸਾਡੇ ਪਿੰਡ ਵੀ ਕਈ ਲੋਕਾਂ ਨੇ ਜਾਂ ਬਾਹਰ ਵੀ ਆਪਾਂ ਦੇਖ, ਅਗਲਾ ਕਹਿੰਦਾ ਯਾਰ ਤੜਾਈ ਬਾਹਲੀ ਪਈ ਜਾਂਦੀ ਹੈਗੀ, ਮਿਰਚ ਉਨੀ ਹੈ ਨਹੀਂ, ਲੇਬਰ ਵੱਧ ਪੈ ਜਾਂਦੀ ਆ ਹਨਾ।
ਹਾਂਜੀ ਹਾਂਜੀ
ਵੀ ਕੋਈ ਤੁਹਾਡੇ ਨਾਲ ਵੀ ਇਦਾਂ ਦਾ ਵਰਤਿਆ ਵੀ ਕੋਈ ਖਰਚਾ ਵਗੈਰਾ ਉੱਤੋਂ ਹੀ ਲੰਘਿਆ ਹੋਵੇ ਵੀ ਮਿਰਚ?
ਹਾਂਜੀ, ਇਸੇ ਕਰਕੇ ਫਿਰ ਮਨ ਡੋਲਿਆ ਨਾ।
ਠੀਕ ਹੈ,
ਉਦੋਂ ਲਗਭਗ ਪੰਜ ਪੰਜ ਰੁਪਈਏ ਤੜਾਈ ਪਹਿਲੀ ਤੜਾਈ ਪਈ ਤੇ ਰੁਪਈਏ ਦਸ ਸੀ ਰੇਟ।
ਠੀਕ ਹੈ ਜੀ,
ਫਿਰ ਇੱਥੋਂ ਮੰਡੀ ਤੱਕ ਦਾ ਖਰਚਾ, ਤੜਾਈ ਦਾ ਖਰਚਾ ਤੇ ਸਾਰੀਆਂ ਮਿਹਨਤਾਂ ਪੈ ਕੇ ਉਹ ਕੁਛ ਵੀ ਨਹੀਂ ਪੱਲੇ ਪਿਆ, ਬਲਕਿ ਪੱਲੋਂ ਪਏ, ਹਨਾ ਜੀ।
ਠੀਕ ਹੈ। ਹੂੰ, ਬਿਲਕੁਲ ਜੀ, ਬਿਲਕੁਲ ਜੀ। ਹਾਂ
ਤੇ ਫਿਰ ਫਿਰ ਵੀ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਇਹ ਤਾਂ ਹੁੰਦਾ ਰਹਿੰਦਾ, ਘਾਟੇ ਵਾਧੇ ਦੀ ਤਾਂ ਚੱਕਰ ਕੋਈ ਨਹੀਂ।
ਹਾਂ ਜੀ, ਹਾਂ
ਤੇ ਫਿਰ ਜਦੋਂ ਮਨ ਇਦਾਂ ਹੋ ਗਿਆ ਵੀ ਐਵੇਂ ਇਹ ਤਾਂ ਆਪਾਂ ਐਵੇਂ ਲਾ ਲੀਆਂ, ਕੀ ਐਵੇਂ ਜਾਂ ਵਾਹ ਦਿਆਂਗੇ ਜਾਂ ਕੁਛ ਆ, ਸੋਚਦਾ ਹੀ ਆ ਬੰਦਾ।
ਹਾਂ ਜੀ, ਹਾਂ। ਸੋ
ਫਿਰ ਹਵਾਲੇ ਕਰਤੀਆਂ ਮਹਾਰਾਜ ਦੇ, ਅਸੀਂ ਕਿਹਾ ਜੋ ਘਾਟਾ ਵਾਧਾ ਉਹ ਤਾਂ ਹੋਣਾ ਹੀ ਆ।
ਜਦੋਂ ਆਪਦਾ ਬਸ ਨਾ ਚੱਲਿਆ,
ਹਾਂ ਹਾਂ, ਮੇਰ ਛੱਡਤੀ, ਮੇਰ ਛੱਡਤੀ, ਮੇਨ ਗੱਲ ਹੈ ਮੇਰ ਹੀ ਦੁੱਖ ਦਾ ਕਾਰਨ ਹੈ, ਮਹਾਂਪੁਰਖ ਕਹਿੰਦੇ ਹੁੰਦੇ ਆ।
ਹਾਂ, ਮੇਰ ਛੱਡਤੀ। ਹਾਂ, ਸਹੀ ਗੱਲ ਹੈ, ਬਿਲਕੁਲ।
ਜਿੰਨਾ ਚਿਰ ਮੇਰ ਆ ਕਿਸੇ ਵੀ ਚੀਜ਼ ਤੇ ਆਪਾਂ ਨੂੰ, ਉਹਨਾਂ ਚਿਰ ਆਪਾਂ ਨੂੰ ਦੁੱਖ ਆਉਂਦਾ।
ਹਾਂ,
ਜਿੱਦਣ ਆਪਾਂ ਮੇਰ ਛੱਡ ਦਈਏ, ਉਦਣ ਫਿਰ ਆਪਣਾ।
ਬਿਲਕੁਲ ਬਿਲਕੁਲ। ਹੁਣ ਦੇਖ ਲਓ ਜਦੋਂ ਮੇਰ ਛੱਡੀ ਤੀ ਮਹਾਰਾਜ ਦੇ ਹਵਾਲੇ ਨੇ, ਤਾਂ ਮਿਰਚਾਂ ਦੇਖ ਲਓ ਤੁਸੀਂ ਭਰਾਵੋ ਭਰੀਆਂ ਪਈਆਂ ਨੇ ਕਿਸ ਤਰ੍ਹਾਂ ਦੇਖੋ।
ਹਾਂਜੀ
ਤੇ ਆਹ ਥੱਲੋਂ ਦੇਖੋ, ਅੱਜ ਤਾਂ ਬਾਬਾ ਜੀ ਥੱਲੋਂ ਦਿਖਾਉਂਦੇ ਹੈਗੇ।
ਹਾਂਜੀ,
ਬਿਲਕੁਲ ਜੀ, ਬਿਲਕੁਲ।
ਤੇ ਵਾਹ ਜੀ ਵਾਹ, ਕਿਆ ਬਾਤ ਹੈ, ਮੈਂ ਕਿਹਾ ਰੰਗ ਨੇ ਨਿਆਰੇ ਪ੍ਰਮਾਤਮਾ ਦੇ, ਹਨਾ।
ਸਾਰੇ। ਹਾਂਜੀ। ਫਿਰ ਪਹਿਲੀ ਤੜਾਈ 'ਚ ਜੇ ਨਾ ਵੀ ਰੇਟ ਆਵੇ ਤਾਂ ਉਦੋਂ ਲਾਲ ਕਰਕੇ ਬੰਦਾ ਸੁਕਾ ਲਵੇ।
ਹਾਂਜੀ। ਠੀਕ ਹੈ ਜੀ।
ਸੁਕਾ ਕੇ ਫਿਰ ਜਿਹੜੀ ਬਲਕ 'ਚ ਜਾਂਦੀ ਆ ਸੁੱਕੀ ਮਿਰਚ ਲਾਲ, ਉਹ ਡੇਢ ਸੌ ਤੱਕ ਵੀ ਚੱਲ ਜਾਂਦੀ ਆ, ਡੇਢ ਸੌ ਤੋਂ ਵੀ ਪਲੱਸ ਚੱਲ ਜਾਂਦੀ ਆ, ਪਰ ਉਹ 'ਤੇ ਮਿਹਨਤ ਕਾਫੀ ਆਉਂਦੀ ਆ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਉੱਦਾਂ ਆਪਣੇ ਜੱਟਾਂ ਦੇ ਘਰ ਸਭ ਦੇ ਖੁੱਲ੍ਹੇ ਹੁੰਦੇ ਆ, ਜਾਂ ਛੱਤਾਂ ਛੁੱਤਾਂ 'ਤੇ ਸੁਕਾ ਵੀ ਸਕਦੇ ਆ ਆਪਾਂ ਲੇਬਰ ਲਾ ਕੇ।
ਬਿਲਕੁਲ। ਹਾਂ ਹਾਂ ਹਾਂ, ਬਿਲਕੁਲ।
ਇਹ 'ਚ ਮੌਕੇ ਬਹੁਤ ਆ, ਆਪਸ਼ਨ ਬਹੁਤ ਆ ਆਪਣੇ ਕੋਲ। ਜੇ ਹਰੀ ਦਾ ਰੇਟ ਨਹੀਂ ਆਉਂਦਾ ਤਾਂ ਲਾਲ ਕਰ ਲਓ, ਲਾਲ ਦਾ ਨਹੀਂ ਆਉਂਦਾ ਜਿਹੜੇ ਬੰਦੇ ਮਿਹਨਤੀ ਉਹ ਅਚਾਰ ਪਾ ਕੇ ਵੀ ਵੇਚ ਸਕਦੇ ਆ, ਜਾਂ ਫਿਰ ਉਹਨੂੰ ਸੁਕਾ ਲਓ।
ਬਿਲਕੁਲ। ਹੂੰ, ਬਿਲਕੁਲ। ਬਿਲਕੁਲ ਜੀ, ਬਿਲਕੁਲ। ਤਾਂ ਸੁਕਾ ਕੇ ਜਾਂ ਫਿਰ ਪਾਊਡਰ ਦੇ ਰੂਪ ਦੇ ਵਿੱਚ ਉਦੋਂ ਬਾਅਦ, ਹਨਾ।
ਹਾਂਜੀ, ਜਾਂ ਪਾਊਡਰ ਦੀ ਪਾਊਡਰ ਫਾਰਮ 'ਚ ਵੇਚ ਲਓ।
ਹਾਂ ਜੀ, ਹਾਂ, ਬਿਲਕੁਲ ਜੀ, ਬਿਲਕੁਲ।
ਮੌਕੇ ਬਹੁਤ ਆ। ਤੇ ਜੇ ਪੰਜਾਬ ਦੀ ਨੌਜਵਾਨੀ,
ਗੱਲ ਤਾਂ ਮੇਨ ਇਹੀ ਹੈ, ਬਿਲਕੁਲ ਜੀ, ਵੀ ਗੱਲ ਤਾਂ ਮਿਹਨਤ ਦੀ ਹੈ ਤੇ ਬਾਕੀ ਪਰਮਾਤਮਾ ਦੇ ਓਟ ਆਸਰੇ ਦੀ ਹੈ, ਹਨਾ।
ਹਾਂ, ਤੇ ਦੂਜੀ ਗੱਲ ਅਸੀਂ ਦੋਨੇ ਜੀ, ਸਿੰਘਣੀ ਮੇਰੇ ਨਾਲ ਕਰਾਉਂਦੀ ਆ, ਜਦੋਂ ਅਸੀਂ ਗੋਡੀ ਪਾਈਆਂ ਨਾਲ ਲੱਗੀ ਰਹੀ।
ਬਿਲਕੁਲ। ਠੀਕ ਹੈ ਜੀ। ਠੀਕ ਹੈ।
ਬੱਚੇ ਵੀ ਹੁੰਦੇ ਆ, ਬੱਚੇ ਵੀ ਉਦੋਂ ਬਾਣੀ ਪੜ੍ਹਨ ਵਾਲੇ ਆ, ਮਹਾਰਾਜ ਦੀ ਕਿਰਪਾ ਨਾਲ ਬੇਟੀ ਦੇ ਬਹੁਤ ਸਾਰੀਆਂ ਬਾਣੀਆਂ ਕੰਠ ਆ, ਤੇ ਸੇਵਾ ਵੀ ਮਹਾਰਾਜ ਦੀ ਕਰ ਲੈਂਦੀ ਆ, ਹਨਾ।
ਠੀਕ ਹੈ ਜੀ। ਠੀਕ ਹੈ ਜੀ। ਨਾ ਨਾ, ਠੀਕ ਹੈ ਜੀ।
ਸਿੰਘਣੀ ਵੀ ਇਦਾਂ ਹੀ ਆ, ਉਹਨਾਂ ਦੀ ਵੀ ਸੰਥਿਆ ਹੋਈ ਹੋਈ ਆ ਸਾਰੀ, ਉਹ ਵੀ ਬਾਣੀ ਪੜ੍ਹਨ ਵਾਲੇ ਮਹਾਰਾਜ ਦੇ ਚਰਨਾਂ ਦੇ ਸੇਵਕ ਆ।
ਨਾ ਨਾ, ਠੀਕ ਹੈ ਜੀ, ਠੀਕ ਹੈ। ਬਿਲਕੁਲ। ਤੇ ਬਾਬਾ ਜੀ, ਹੁਣ ਮੈਂ ਨਾ ਇੱਕ ਲਾਸਟ ਸਵਾਲ ਤੁਹਾਨੂੰ ਪੁੱਛਦਾ ਸੀ ਵੀ ਜਿਵੇਂ ਤੁਸੀਂ ਮੰਨ ਲਓ ਕਹਤਾ ਵੀ ਮਹਾਰਾਜ ਦੇ ਹਵਾਲੇ ਕਰਤੀਆਂ ਇਹ ਮਿਰਚਾਂ, ਹਨਾ, ਵੀ ਹੁਣ ਜਿਹੜੀ ਇਹਨਾਂ ਤੋਂ ਇਨਕਮ ਹੋਊਗੀ, ਤੇ ਪਤਾ ਨਹੀਂ ਮੈਨੂੰ ਪੁੱਛਣੀ ਚਾਹੀਦੀ ਇਹ ਗੱਲ ਜਾਂ ਨਹੀਂ, ਹਨਾ, ਮੰਨ ਲਓ ਵੀ ਚਲੋ ਤੁਹਾਡਾ ਆਪਦਾ ਉਹ ਹੈ, ਵੀ ਉਹ ਕਿਵੇਂ ਵੀ ਕਿਵੇਂ ਮਹਾਰਾਜ ਨੂੰ ਦਿਓਗੇ ਜਾਂ ਉਹ ਕੀ ਸਿਸਟਮ ਕਰਿਆ, ਕੀ ਉਹ ਹੈ ਜੀ, ਵੀ ਉਹ ਪੈਸੇ ਕਿੱਧਰ ਜਾਣਗੇ?
ਹਾਂਜੀ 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 ਬਿਲਕੁਲ। ਉਹ ਉਹਦੇ ਲਈ ਵੀ ਇੱਕ ਅਸੀਂ ਪਹਿਲਾਂ ਤੋਂ ਮਹਾਰਾਜ ਦੇ ਚਰਨਾਂ 'ਚ ਫੁਰਨਾ ਕੀਤਾ ਹੋਇਆ, ਫੁਰਨਾ ਸਾਡੇ ਮਨ 'ਚ, ਉਹ ਪੈਸੇ ਦਾ ਉਹ ਫੁਰਨੇ ਤੇ ਉਹ ਲਾਉਣ, ਉਹ ਲਾਉਣੇ ਸੇਵਾ 'ਚ ਹੀ ਆ।
ਹਾਂਜੀ। ਠੀਕ ਹੈ ਜੀ।
ਸੇਵਾ ਜਿਹੜੇ ਸੱਤਰ ਹਜ਼ਾਰ, ਹਾਂ ਖਰਚੇ ਦੀ ਗੱਲ ਆਪਣੀ ਰਹਿ ਗਈ, ਇਹ 'ਤੇ ਸੱਤਰ ਹਜ਼ਾਰ ਰੁਪਈਆ ਖਰਚਾ ਆ ਗਿਆ ਸੀ, ਤੇ ਸੱਤਰ ਤੋਂ ਬਾਅਦ ਹੁਣ ਲਗਭਗ ਪੰਜ ਕੁ ਹਜ਼ਾਰ ਉਸ ਤੋਂ ਬਾਅਦ ਆਇਆ, ਤੇ ਆਹ ਬਾਕੀ ਲੇਬਰ ਜਿਹੜੀ ਗੜਾਈ ਗਡੂਈ ਲੱਗੀ ਪੰਜ ਸੱਤ ਹਜ਼ਾਰ ਇਹਨਾਂ ਦਾ।
ਠੀਕ ਹੈ ਜੀ।
ਇੱਧਰ ਹੁਣ ਚੱਲੀਆਂ ਗਈਆਂ, ਅੱਜ ਰੋਟੀ ਖਾਣ ਗਈਆਂ, ਤੇ ਇਹ ਲੱਗੂ ਲਗਭਗ ਅੱਸੀ ਕੁ ਹਜ਼ਾਰ ਰੁਪਈਆ।
ਬਿਲਕੁਲ ਜੀ, ਹਾਂ ਜੀ, ਬਿਲਕੁਲ ਜੀ, ਬਿਲਕੁਲ। ਉਹ ਨਾਲ ਭੈਣ ਜੀ ਖੜੇ ਨੇਗੇ ਉਹਨਾਂ ਦੇ ਬਾਈ ਇੱਥੇ, ਜਿਹੜੇ ਬਾਈ ਜੀ ਦੇ ਘਰੋਂ ਨੇ, ਤੇ ਇੱਧਰ ਆ ਬਾਈ ਦੀ ਗੁੜੀਆ ਗਈ, ਤੇ ਜਿਹੜੇ ਨਾਲ ਬਾਈ ਨੇ ਦੱਸਿਆ ਵੀ ਸਾਰਾ ਪਰਿਵਾਰ ਸੇਵਾ ਕਰਦਾ ਗਾ, ਇੱਥੇ ਕੰਮ ਵੀ ਕਰਦੇ ਹੈਗੇ।
ਹਾਂਜੀ ਹਾਂਜੀ।
ਹਾਂਜੀ, ਠੀਕ ਹੈ ਜੀ।
ਤੇ ਲਗਭਗ ਅੱਸੀ ਕੁ ਹਜ਼ਾਰ ਰੁਪਈਆ ਖਰਚਾ ਇਸ ਤੋਂ ਪਹਿਲਾਂ ਆ ਚੁੱਕਿਆ ਹੈ।
ਠੀਕ ਹੈ ਜੀ।
ਹਾਂਜੀ। ਤੇ ਫਿਰ ਉਹ ਅਸੀਂ ਜਿੱਦਾਂ ਬੱਚਿਆਂ ਨੂੰ ਧਾਰਮਿਕ ਸਿੱਖਿਆ, ਜਿੱਦਾਂ ਮੈਂ ਤੁਹਾਨੂੰ ਦੱਸਿਆ ਮੈਂ ਗਿਆਨੀ ਕੀਤੀ ਹੋਈ ਆ, ਹਨਾ ਜੀ, ਆ ਇਸ ਹਾਂਜੀ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਵੀ ਉਹ ਮਹਾਰਾਜ ਦੇ ਲੇਖੇ ਹੀ ਲਾ ਦੇਣਾ ਜਾਣੀ। ਬਿਲਕੁਲ ਜੀ, ਬਿਲਕੁਲ।
ਮਹਾਰਾਜ ਇਦਾਂ ਹੀ ਕਰਾਉਣ ਸੱਚੇ ਪਾਤਸ਼ਾਹ, ਤੇ ਜਦੋਂ ਉਹਨਾਂ ਨੇ ਦਿੱਤਾ ਸਾਰਾ ਕੁਝ ਉਹਨਾਂ ਦਾ ਹੀ ਆ, ਹਨਾ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ। ਨਾ ਸਹੀ ਗੱਲ ਹੈ ਜੀ, ਬਿਲਕੁਲ।
ਹਾਂਜੀ। ਤੇ ਤੁਹਾਡਾ ਬੜਾ ਧੰਨਵਾਦ ਆ, ਤੁਸੀਂ ਇੰਨੀ ਦੂਰੋਂ ਆਏ ਹੋ ਸਪੈਸ਼ਲ ਟਾਈਮ ਕੱਢ ਕੇ।
ਨਾ ਨਾ, ਮਿਹਰਬਾਨੀ ਜੀ, ਕੋਈ ਕੋਈ ਗੱਲ ਨਹੀਂ ਜੀ। ਮੈਨੂੰ ਵੀ ਲੱਗਿਆ ਮੈਂ ਕਿਹਾ ਵੀ ਯਾਰ ਆਪਾਂ ਵੀ ਜਾ ਕੇ ਮਿਰਚਾਂ ਤਾਂ ਦੇਖ ਕੇ ਆਈਏ ਵੀ ਇਹੋ ਜਿਹੀਆਂ ਕਿਹੋ ਜਿਹੀਆਂ ਮਿਰਚਾਂ ਲੱਗੀਆਂ ਨੇ, ਕਿੰਨੀਆਂ ਕੁ ਉਹ ਆ, ਹਨਾ।
ਹਾਂਜੀ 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 ਹਾਂਜੀ।
ਬਿਲਕੁਲ ਜੀ, ਬਿਲਕੁਲ।
ਹਾਂ, ਉਹਦਾ ਖੇਤੀ ਤਾਂ ਬਹੁਤ ਲੋਕੀ ਕਰਦੇ ਆ, ਮਿਹਨਤ ਬੜੀ ਕਰਦੇ ਆ, ਪਰ
ਬੂਟੇ ਭਰੇ ਪਏ ਨੇ ਭਰਾਵੋ, ਦੇਖ ਲਓ। ਬਿਲਕੁਲ ਜੀ, ਬਿਲਕੁਲ। ਤੇ ਬਾਬਾ ਜੀ, ਇੱਕ ਨਾ ਮੰਨ ਲਓ ਵੀ ਤੁਹਾਡਾ ਨੰਬਰ ਵੀ ਦੇ ਦਿਓ, ਜਿਵੇਂ ਨਾ ਕਈ ਵਾਰ ਮੰਨ ਲਓ ਵੀ ਤੁਹਾਨੂੰ ਸਾਨੂੰ ਬਾਹਰੋਂ ਅੰਦਰੋਂ ਫੋਨ ਆ ਜਾਂਦੇ ਹੈਗੇ, ਜਿਵੇਂ ਬਾਹਰਲੇ ਦੇਸ਼ਾਂ 'ਚ ਵੀ ਕਈ ਕਈ ਵੀਰ ਨਾ ਪੁੱਛ ਲੈਂਦੇ ਆ ਵੀ ਯਾਰ ਕੋਈ ਐਦਾਂ ਦਾ ਸਿੰਘ ਹੋਵੇ
ਹਾਂਜੀ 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 ਹਾਂਜੀ।
ਹਾਂਜੀ।
ਵੀ ਜਿਹੜਾ ਚੰਗਾ ਗਰਾਊਂਡ ਲੈਵਲ ਤੇ ਧਰਤੀ ਨਾਲ ਜੁੜਿਆ ਹੋਵੇ, ਪ੍ਰਮਾਤਮਾ ਨਾਲ ਵੀ ਜੁੜਿਆ ਹੋਵੇ, ਹਨਾ?
ਜੀ ਜੀ।
ਵੀ ਮੰਨ ਲਓ ਵੀ ਕਹਿੰਦੇ ਹੁੰਦੇ ਨੇ ਵੀ ਲੋੜ ਕਾਢ ਦੀ ਮਾਂ, ਹਨਾ? ਬਹੁਤ ਜਗ੍ਹਾ ਤੇ ਚੰਗੇ ਬੰਦਿਆਂ ਦੀ ਲੋੜ ਹੁੰਦੀ ਹੈਗੀ, ਪਰ ਉਹ ਨਹੀਂ ਮਿਲਦੇ।
ਬਿਲਕੁਲ। ਹਾਂਜੀ।
ਕਈ ਵਾਰ ਆਪਾਂ ਨੂੰ ਕੋਈ ਮਿਲਦਾ, ਮੰਨ ਲਓ ਅੱਜ ਤੁਸੀਂ ਮਿਲੇ ਹੋ ਤਾਂ ਸਾਨੂੰ ਆਇਆ ਵੀ ਤੁਹਾਡਾ ਨੰਬਰ ਵੀ ਸ਼ੇਅਰ ਕਰ ਦਿਓ ਜੀ, ਅਸੀਂ ਤੁਹਾਡਾ ਨੰਬਰ ਵੀ ਪਾਵਾਂਗੇ ਤਾਂ ਜੋ ਹੋਰ ਵੀ ਸਾਰਾ ਦੀਨ ਦੁਨੀਆ ਤੱਕ ਸਾਰੇ ਭਰਾ ਜਿਹੜੇ ਤੁਹਾਡੀ ਵੀਡੀਓ ਦੇਖਣਗੇ, ਕਿਸੇ ਨੇ ਵੀ ਕੋਈ ਗੁਰਬਾਣੀ ਸੰਬੰਧੀ ਵਿਚਾਰ ਵਟਾਂਦਰਾ ਕਰਨਾ ਹੋਵੇ, ਕਿਸੇ ਨੇ ਵੀ ਕੋਈ ਮੰਨ ਲਓ ਸੋਥੋਂ ਸੇਵਾਵਾਂ ਲੈਣੀਆਂ ਹੋਣ, ਜਾਂ ਕਈ ਵਾਰ ਵੀਰਾਂ ਨੂੰ ਹੁੰਦਾ ਵੀ ਯਾਰ ਅਸੀਂ ਇਹਨਾਂ ਨੂੰ ਆਪਦੇ ਕੋਲੇ ਬੁਲਾਈਏ, ਹਨਾ?
ਜੀ ਜੀ ਜੀ। ਬਹੁਤ thank you. ਹਾਂਜੀ। ਜੀ। ਹਾਂਜੀ।
ਚਾਹੇ ਇੰਡੀਆ ਦੇ ਵਿੱਚ ਹੋਵੇ, ਚਾਹੇ ਕੋਈ ਬਾਹਰ ਹੋਵੇ, ਵੀ ਯਾਰ ਬਾਬਾ ਜੀ ਨਾਲ ਕਰੀਏ ਸੰਪਰਕ।
ਹਾਂਜੀ ਹਾਂਜੀ।
ਮੰਨ ਲਓ ਵੀ ਤੁਹਾਡਾ ਜੀਵਨ ਬਹੁਤ ਉੱਚਾ ਸੁੱਚਾ, ਹਨਾ? ਤੁਹਾਡਾ ਮੋਬਾਈਲ ਨੰਬਰ ਜ਼ਰੂਰ ਦੱਸੋ ਜੀ।
ਹਾਂਜੀ, ਮੇਰਾ ਮੋਬਾਈਲ ਨੰਬਰ ਹੈ ਅਠਾਨਵੇਂ ਸੱਤ ਇਕਹੱਤਰ ਤੇਰਾਂ ਦੋ ਤਰਤਾਲੀ, nine eight double seven double one three two four three.
ਜੀ ਹੂੰ ਅਠਾਨਵੇਂ, ਬਿਲਕੁਲ ਜੀ। ਤੇ ਇਹ ਇਹਨਾਂ ਦਾ ਜੀ ਨੰਬਰ ਹੈਗਾ ਤੇ ਇਹ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ।
ਹਾਂਜੀ, ਇਹ ਨੰਬਰ ਹੈ ਮੇਰਾ।
ਤੇ ਸਾਨੂੰ ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਮਿਲ ਕੇ। ਠੀਕ ਹੈ ਜੀ, ਮਿਹਰਬਾਨੀ, thank you ਜੀ।
ਅੱਛਾ ਜੀ, ਆਇਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।